ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸਿੰਘੋ, ਚੜ੍ਹਦੀ ਕਲਾ ਜੀ ਪਿਆਰਿਓ।
ਆਏ ਪਰ ਗੱਲ ਇਸ ਤਰ੍ਹਾਂ ਹੋਵੇ, ਇਸ ਤਰ੍ਹਾਂ ਨੀ ਮੈਂ ਜਾਣ ਦੇਣਾ।
ਅੱਜ ਮੈਂ ਇੱਥੇ ਹੀ ਆ ਬਾਬਾ, ਇੱਥੇ ਹੀ ਅੱਜ ਮੈਂ ਕਿ ਤੁਹਾਡੇ ਹੈ ਨਹੀਂ ਮੈਂ।
ਨਾ ਨਾ, ਇਹ ਵੀ ਗੱਲ ਬਣਨੀ ਕਿ ਜਾਂ ਮੇਰੇ ਉੱਤੋਂ ਦੀ ਲੰਘਾ ਦੇ, ਜਾਂ ਮੇਰੇ ਉੱਤੋਂ ਦੀ ਲੰਘਾ ਦੇ। ਆਹ ਕੁਰਸੀਆਂ, ਇੱਕ ਮਿੰਟ, ਇੱਕ ਮਿੰਟ।
ਅੱਛਾ, ਅੱਜ ਮੈਨੂੰ ਜਾਣ ਨਹੀਂ ਦੇਣਾ।
ਨਹੀਂ, ਫਿਰ ਉਧਰ ਵੀ ਨਾਰਾ ਲਾ ਕੇ ਹੀ ਮੋੜਨਾ।
ਚਲੋ ਚਲੋ, ਬਣਾਓ ਚਾਹ ਫਿਰ ਪੀਏ। ਚਲੋ ਆ ਜਾਓ, ਆ ਜਾਓ, ਚਲੋ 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 ਉਤਰੋ ਮਹਾਰਾਜ, ਇਹਨਾਂ ਨੇ ਜਾਣ ਨਹੀਂ ਦੇਣਾ।
ਚਾਹ ਕੇ ਸਮੁੰਦਰ ਪਿਆਵਾਂਗੇ।
ਅੱਛਾ, ਪਹਿਲੇ ਆਹ ਫੜੋ, ਪਹਿਲੇ ਆਹ ਫੜੋ ਸਮਾਨ, ਜਾ ਇੱਕ ਦੇ ਖੇਸ ਕੰਬਲ ਵਾਲਾ ਆਹ ਦੇ ਪਹਿਲੇ ਖੇਸ ਕੰਬਲ ਆਹ ਫੜੋ, ਖੇਸ ਆ ਕੰਬਲ ਰੱਖੋ, ਠੀਕ ਆ?
ਕੰਬਲ ਆ।
ਆਹ ਤੁਹਾਡੇ ਕੰਮ ਆਊਗਾ।
ਚਲ ਠੀਕ, ਮੈਂ ਕਹਿਣਾ ਸੀਗਾ ਤੁਹਾਨੂੰ, ਮੈਂ ਕੰਬਲ ਹੈ ਨਹੀਂ।
ਆ ਅੱਛਾ, ਆ ਕੰਬਲ ਨਹੀਂ ਹੈਗਾ ਸੀ ਤੇ ਆ ਕੋਈ ਗੱਲ ਨਹੀਂ, ਕੰਬਲ ਨਹੀਂ ਹੈਗਾ ਕੋਈ ਨਹੀਂ। ਧੰਨ ਗੁਰੂ ਰਾਮਦਾਸ। ਆਹ ਸਾਡੇ ਸਿੱਖਾਂ ਦੇ ਹਾਲ ਜੇ ਦੇਖ ਲਓ ਪਿਆਰਿਓ। ਧੰਨ ਗੁਰੂ ਰਾਮਦਾਸ। ਬਾਬਾ ਜੀ ਕੋਲ ਕੰਬਲ ਨਹੀਂ ਹੈਗਾ, ਇੱਥੇ ਹੀ ਸੌਂਦੇ। ਤੇ ਬਾਬਾ ਜੀ, ਆਹ ਬਜ਼ੁਰਗਾਂ ਦੇ ਹਾਲ ਜੇ ਸਿੰਘੋ, ਆਹ ਦੇਖ ਲਓ ਤੁਹਾਡੇ ਬਜ਼ੁਰਗਾਂ ਦੇ ਹਾਲ। ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ।
ਤੇਰੇ ਆ ਮੈਨੂੰ, ਮੈਂ ਬੜਾ ਉਹਦਾ ਸ਼ੁਕਰਗੁਜ਼ਾਰ ਹਾਂ ਜੀ।
ਸ਼ੁਕਰ ਕਰਦੇ ਹੋ? ਚਲੋ ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਧੰਨ ਗੁਰੂ ਰਾਮਦਾਸ। ਬਾਬਾ ਜੀ ਕੁਛ ਪਿਲਾਉਣ ਲੱਗੇ ਆ ਤੁਹਾਨੂੰ।
ਮੈਂ ਤੁਹਾਨੂੰ ਪਿੱਤਲ ਦੇ ਗਲਾਸਾਂ 'ਚ, ਕੜੇ ਵਾਲਿਆਂ 'ਚ ਦੁੱਧ ਪਿਆਉਣਾ ਸੀ, ਅੱਜ ਹੈਗੇ ਕੋਲ ਭਰ ਕੇ ਇੱਕ ਵਾਰੀ ਪਤਾ ਲੱਗਦਾ ਵੀ ਮੈਂ ਦੁੱਧ ਪੀਤਾ, ਰੋਟੀ ਦੀ ਲੋੜ ਹੀ ਨਾ ਪੈਂਦੀ।
ਨਹੀਂ ਬਸ ਬਾਬੇ, ਥੋੜਾ ਥੋੜਾ ਨਹੀਂ, ਥੋੜਾ ਥੋੜਾ ਪੀਏ। ਬਾਬਾ ਜੀ, ਤੁਹਾਡੀ ਸੇਵਾ ਪਹਿਲੇ ਹੀ ਪਹਿਲੇ ਬੜੀ ਹੈ, ਤੁਸੀਂ ਵੀ ਇੰਨਾ ਜਿਹੜਾ ਪਿਆਰ ਕਰਦੇ ਹੋ, ਇੰਨਾ ਕੀ ਬੜਾ ਸਾਨੂੰ। ਧੰਨ ਗੁਰੂ ਰਾਮਦਾਸ। ਦੇਖ ਲਓ, ਇਹ ਸਿੱਖਾਂ ਦਾ ਪਿਆਰ ਆ ਜੀ। ਬਸ ਇਹਨਾਂ ਨੂੰ ਕੁਝ ਨਹੀਂ ਚਾਹੀਦਾ ਹੁੰਦਾ, ਬਸ ਕੋਈ ਪਿਆਰ ਨਾਲ ਆ ਕੇ ਬੁਲਾ ਲਵੇ ਬਜ਼ੁਰਗਾਂ ਨੂੰ, ਬਸ ਇਹੀ ਬੁਲਾ ਕੇ ਲੰਘਦੇ ਆ।
ਪਰ ਮੈਨੂੰ ਇੰਨੀ ਬੜੀ ਖੁਸ਼ੀ ਹੈ ਜਦ ਤੁਸੀਂ ਬੁਲਾ ਕੇ ਲੰਘਦੇ, ਮੇਰਾ ਮਨ ਬਾਗੋ ਬਾਗ ਹੋ ਜਾਂਦਾ।
ਧੰਨ ਗੁਰੂ ਰਾਮਦਾਸ।
ਪਤਾ ਨਹੀਂ ਕਿੰਨੇ ਕਿੰਨੇ ਜਨਮਾਂ ਦਾ ਮੇਰਾ ਦੁੱਖ ਕਟਿਆ ਜਾਂਦਾ।
ਵਾਹਿਗੁਰੂ ਵਾਹਿਗੁਰੂ। ਬਸ ਇਹੀ ਬਜ਼ੁਰਗ ਚਾਹੁੰਦੇ ਹੁੰਦੇ ਆ, ਕੋਈ ਪੈਸੇ ਦੀ ਮੰਗ ਨਹੀਂ, ਕਿਸੇ ਚੀਜ਼ ਦੀ ਮੰਗ ਨਹੀਂ। ਦੇਖੋ ਪਿਆਰ ਹੀ ਮੰਗਦੇ ਆ ਕਿ ਪਿਆਰ ਦਿਓ, ਹਨਾ ਜੀ। ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਇਸ ਤਰ੍ਹਾਂ ਦੇਖੋ ਇੱਥੇ ਸੌਂਦੇ ਆ ਬਜ਼ੁਰਗ। ਬਾਬਾ ਜੀ, ਤੇ ਆਹ ਕੀ ਮੰਜਾ ਆਪਣਾ ਇਹੀ ਆ? ਇੱਥੇ ਸੌਂਦੇ ਹੋ? ਇੱਥੇ ਸੌਂਦੇ ਇੱਥੇ? ਓਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਛਾ, ਆਹ ਉਹਨਾਂ ਦਾ ਮੰਜਾ, ਮੰਜਾ ਲੈ ਕੇ ਦਈਏ ਉਹਨਾਂ ਨੂੰ ਯਾਰ। ਗੁਰੂ ਰਾਮਦਾਸ। ਸੋ ਸਿੰਘੋ, ਇਹ ਨਾ ਬਾਬਾ ਜੀ ਹੈਗੇ ਆ, ਅਲਫਾ ਸਿਟੀ ਆ ਜੀ, ਅਲਫਾ ਸਿਟੀ ਆ ਸਾਹਮਣੇ, ਉਹਦਾ ਗੇਟ ਹੈਗਾ ਸਾਹਮਣੇ, ਤੇ ਉਹਦੇ ਗੇਟ ਦੇ ਬਿਲਕੁਲ ਸਾਹਮਣੇ ਨਾ ਰੋਡ ਤੇ ਵਿਚਾਰੇ ਰਹਿੰਦੇ ਹੈਗੇ ਆ। ਤੇ ਮੇਰਾ ਕੋਈ ਭਰਾ ਇੱਧਰੋਂ ਕੋਈ ਲੰਘਦਾ ਵੜਦਾ ਨਾ, ਇਹਨਾਂ ਨੂੰ ਸਿਰਫ ਬੁਲਾ ਕੇ ਲੰਘ ਜਾਇਆ ਕਰੋ। ਭਾਵੇਂ ਕੁਛ ਇਹਨਾਂ ਨੂੰ ਕੋਲੋਂ ਖਰੀਦੋ ਭਾਵੇਂ ਨਾ ਖਰੀਦੋ, ਚਾਹ ਚੂਹ ਬਣਾ ਕੇ ਵਿਚਾਰੇ ਵੇਚ ਕੇ ਨਾ ਇੱਥੇ ਹੀ ਵਿਚਾਰੇ ਸੌਂਦੇ ਹੈਗੇ ਆ। ਆਹ ਦੇਖੋ ਇਹਨਾਂ ਤੇ ਮੇਰੇ ਭਰਾ ਜਦੋਂ ਉੱਥੋਂ ਲੰਘਦੇ ਹੋ ਨਾ, ਇਹਨਾਂ ਬਾਬਾ ਜੀ ਨੂੰ ਬੁਲਾ ਕੇ ਲੰਘਿਆ ਕਰੋ, ਬਾਬਾ ਜੀ ਨੂੰ ਮਿਲ ਕੇ ਜਾਇਆ ਕਰੋ। ਸਿਰਫ ਪਿਆਰ ਦੇ ਭੁੱਖੇ ਆ, ਹੋਰ ਕੁਛ ਨਹੀਂ ਚਾਹੀਦਾ। ਹੁਣ ਮੈਂ ਬਲੈਂਕਟਸ ਵਗੈਰਾ ਲੈ ਕੇ ਆਇਆ ਸੀ, ਉਹ ਦੇ ਦਿੱਤੇ ਆ। ਤੇ ਆਪਣਿਆਂ ਦੀ ਮਦਦ ਕਰੀ ਜਿੰਨੀ ਕੁ ਕਰ ਸਕਦੇ ਹੋ, ਜ਼ਰੂਰ ਸਹਾਈ ਹੋਇਓ ਜੀ। ਇਹ ਬਾਬਾ ਜੀ ਨੇ ਦੁੱਧ ਦਾ ਗਲਾਸ ਭਰ ਕੇ ਦੇ ਦਿੱਤਾ, ਹੁਣ ਕਹਿੰਦੇ ਖੋਇਆ ਖਵਾਉਣਾ ਵਾ। ਇਹ ਕਿੱਥੋਂ ਆਇਆ ਖੋਇਆ?
ਆਪਣਾ ਲਾਈ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਹ ਆਪਾਂ ਪੀਨੇ ਆ, ਇਹ ਬਾਬਾ ਜੀ ਨੇ ਹੁਣ ਦੁੱਧ ਦੇਤਾ। ਧੰਨ ਗੁਰੂ ਰਾਮਦਾਸ। ਤੇ ਤੁਸੀਂ ਨਹੀਂ ਲਿਆ ਜੇ, ਤੁਸੀਂ ਲਿਆਓ ਥੋੜਾ ਜਿਹਾ, ਆਇਓ ਉਧਰ। ਗਲਾਸ ਲਿਆਓ ਫੜ ਕੇ ਮਾੜਾ ਜਿਹਾ। ਉਹ ਨਹੀਂ, ਇਸ ਤਰ੍ਹਾਂ ਨਹੀਂ ਫਿਰ, ਇਸ ਤਰ੍ਹਾਂ ਨਹੀਂ, ਮੈਂ ਹੁਣ ਲਿਆਓ ਲਿਆਓ, ਉਧਰ ਲਿਆਓ ਪਹਿਲੇ, ਲਿਆਓ।
ਉੱਤੋਂ ਮਲਾਈ ਮਲਾਈ ਤੇ ਪੀਓ।
ਮਲਾਈ ਮਲਾਈ ਪੀਨੇ ਆ, ਮੈਂ ਕੋਈ ਨਹੀਂ, ਲਿਆਓ। ਧੰਨ ਗੁਰੂ ਰਾਮਦਾਸ। ਲਿਆਓ ਤੁਸੀਂ ਵੀ। ਧੰਨ ਗੁਰੂ ਰਾਮਦਾਸ। ਆ ਤਾਂ ਲਿਆਓ ਫੜ ਕੇ, ਲਿਆਓ ਗਲਾਸ, ਲਿਆਓ ਗਲਾਸ। ਧੰਨ ਗੁਰੂ ਰਾਮਦਾਸ।
ਬਾਬਾ ਜੀ ਗਲਾਸ ਪੂਰੇ ਭਰ।
ਪਿਆਰ ਹੀ ਆ ਵੇਖ।
ਦਾ ਜਾਂ ਬਰਫੀ ਪਾਉਂਦਾ।
ਹੈਂ? ਅੱਛਾ, ਕੜੇ ਵਾਲੇ। ਨਹੀਂ, ਨਹੀਂ ਬਾਬਾ, ਵਾਧੂ ਪਿਆ, ਬਹੁਤ ਪਿਆ ਬਾਬਾ ਜੀ। ਇਹ ਤੁਹਾਡਾ ਪਿਆਰ ਆ।
ਚਲੋ ਪਿਆਰ।
ਤੁਹਾਡੇ ਪਿਆਰ ਸਦਕਾ ਹੀ ਇਹ ਸਾਰਾ ਕੁਝ ਹੋ ਰਿਹਾ ਤੇ।
ਕੋਈ ਵਿਧਾਤਾ ਨੇ, ਗੁਰੂ ਰਾਮਦਾਸ ਨੇ ਕੋਈ ਅੰਨ ਜਲ ਲਿਖਿਆ ਸੀ।
ਹਾਂ।
ਤੁਸੀਂ ਮੇਰੀ ਧਰਤੀ ਤੇ ਆਉਣਾ ਸੀ, ਇੱਥੇ ਗੁਰੂ ਰਾਮਦਾਸ ਜੀ ਦੇ, ਮੇਰੇ ਸੁਦਾਮਾ ਦੀ ਕੁਟੀਆ ਚ ਆਉਣਾ ਸੀ।
ਨਹੀਂ, ਨਹੀਂ ਪਿਆਰਿਓ, ਨਹੀਂ, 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 ਨਹੀਂ।
ਇਹ ਸੁਦਾਮਾ ਦੀ ਕੁਟੀਆ ਚ ਆਏ।
ਤੁਹਾਡਾ ਪਿਆਰ ਹੈ, ਮੈਨੂੰ ਬਾਰ-ਬਾਰ ਇੱਥੇ ਲੈ ਕੇ ਆ ਰਿਹਾ ਸਿੰਘੋ। ਇਹ ਤੁਹਾਡਾ ਪਿਆਰ ਹੀ ਆ ਜੀ।
ਆ ਜਾਓ, ਬੈਠੋ।
ਇਹ ਤਾਂ ਤੇ
ਮੈਂ ਤਾਂ ਵੱਡੇ ਪਿੱਤਲ ਦੇ ਗਲਾਸਾਂ 'ਚ ਦੇਣਾ ਸੀ, ਤੁਸੀਂ ਤੇ ਇਹ ਸਟੀਲ 'ਚ ਮੰਗੇ ਆ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਤੁਹਾਡਾ ਪਿਆਰ।
ਮੇਰੀ ਤਮੰਨਾ ਸੀ ਭਰ ਕੇ ਪਿਆਉਣ ਦੀ। ਪਿੱਛੇ ਲੋਕ
ਤੇ ਮੈਨੂੰ ਇਹਦੇ 'ਚ ਤੁਸੀਂ ਦੁੱਧ ਪਿਲਾਉਣਾ ਸੀ।
ਦੁੱਧ ਪਾ ਕੇ ਦਊਂਗਾ, ਉੱਤੇ ਮਲਾਈ।
ਅੱਛਾ, ਮੈਨੂੰ?
ਹਾਂ, ਤਾਂ ਮੇਰੀ ਇਹੋ ਤਮੰਨਾ ਸੀ।
ਅੱਛਾ, ਨਹੀਂ, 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 ਵਾਹਿਗੁਰੂ, ਵਾਹਿਗੁਰੂ।
ਤਮੰਨਾ ਆਪਣੀ ਪੂਰੀ ਕਰਨੀ। ਕੁਛ ਹੋਈ ਤਮੰਨਾ, ਅਜੇ ਪੂਰੀ ਨਹੀਂ ਹੋਈ।
ਪੂਰੀ ਨਹੀਂ ਹੋਈ?
ਨਾ, ਨਾ, ਅਜੇ ਨਹੀਂ ਪੂਰੀ।
ਨਹੀਂ, ਨਹੀਂ ਪਿਆਰਿਓ, ਤੁਹਾਡਾ ਪਿਆਰ ਹੈ ਸਿੰਘੋ, ਤੁਹਾਡੇ ਪਿਆਰ ਕਰਕੇ ਜਾਂਦੇ ਹਾਂ ਅਸੀਂ ਇੱਥੇ।
ਵੀ ਦੁੱਧ ਹੀ ਰੱਖਣੀ ਤੁਹਾਡੇ।
ਅੱਛਾ, ਮੇਰੇ ਕੇ ਭਰ ਗਏ।
ਹਾਂ, ਵੀ ਦੋਵਾਂ
ਬਾਬਾ ਜੀ, ਪਹਿਲੇ ਬੜਾ ਮੋਟਾ ਹੋ ਗਿਆ ਜੀ, ਹੋਰ ਮੋਟਾ ਕਰ ਦੇਣਾ ਤੁਸੀਂ ਪਿਆਰ ਨਾਲ ਹੀ, ਹੈਂ?
ਨਹੀਂ।
ਉਹ ਤੁਹਾਨੂੰ ਲਿਆ ਕੇ ਦੇਣਾ ਵਾ।
ਖੋਲ ਕੇ
ਹਾਂ, ਹੈਗਾ, ਨਹੀਂ ਕੋਈ ਗੱਲ ਨਹੀਂ, ਖੇਸ ਚ ਮੋਟਾ ਵਾ।
ਮੋਟਾ?
ਹਾਂ, ਖੇਸ, ਆਹੋ, ਖੇਸ ਹੈਗਾ ਵਾ। ਤੇ ਹਾਂ, ਆ ਗਏ ਨਾ ਤੁਹਾਨੂੰ ਪੂਰਾ ਪੂਰਾ। ਠੀਕ ਆ, ਬਸ ਠੀਕ ਆ, ਵਾਹਿਗੁਰੂ, ਠੀਕ ਆ ਬਾਬਿਓ। ਹਾਂ।
ਸਹੀ ਆਈ ਹੈ।
ਠੀਕ ਆ ਜੀ। ਚਲੋ ਹੁਣ ਤੁਹਾਨੂੰ ਹਵਾ ਥੋੜਾ ਜਿਹਾ ਬਚਾਅ ਜਿਹਾ ਕਰੂਗਾ, ਹਨਾ?
ਵੀ ਹੈਗੀ ਉਹਦੀ।
ਨਹੀਂ ਚਲੋ, ਜਿਹੜਾ ਤਮੰਜਾ ਨਾ, ਤੁਹਾਡਾ ਤਮੰਜਾ ਬਿਲਕੁਲ ਖਰਾਬ ਪਿਆ, ਮੈਂ ਵੇਖ ਲਿਆ। ਹੁਣ ਮੇਰੀ ਇੱਕ ਬੇਨਤੀ ਸੁਣੋ, ਲੈਣੇ ਦੇਣੇ ਆਪਣੇ ਚਲੋ ਵੱਖਰੇ ਆ, ਠੀਕ ਆ। ਮੇਰੇ ਕੋਲ ਥੋੜੀ ਜਿਹੀ ਮਾਇਆ ਮੈਂ ਤੁਹਾਨੂੰ ਦਿੰਦਾ, ਤੁਸੀਂ ਨਾ ਇਹਦੀ ਨਾ ਬਲੈਂਕ ਆੜਾ ਤਮੰਜਾ ਨਾ ਜਿਹੜਾ, ਮੰਜੇ ਨੂੰ ਵੈਲਡਿੰਗ ਕਰਵਾ ਲਓ।
ਸਾਡੇ ਕੋਲ ਹੁਣੇ ਚੱਲ।
ਆ ਹੁਣੇ ਤੁਸੀਂ ਚੱਲ ਜਾਓ, ਮੈਂ ਤੁਹਾਨੂੰ ਥੋੜੀ ਮਾਇਆ ਦੇ ਕੇ ਜਾਣਾ।
ਮਾਇਆ ਨਾ ਦਿਓ।
ਨਹੀਂ, ਮੇਰੀ ਬੇਨਤੀ ਸੁਣੋ ਨਾ, ਉਹ ਮਾਇਆ ਤਾਂ ਮੇਰੀ ਹੈ ਨਹੀਂ, ਤੁਸੀਂ ਵੀ ਕਹਿੰਦੇ ਨਾ ਮੇਰਾ ਤਾਂ ਕੁਝ ਹੈ ਨਹੀਂ, ਮੇਰੀ ਵੀ ਮਾਇਆ ਹੈ ਨਹੀਂ। ਮਾਇਆ ਥੋੜੀ ਜਿਹੀ ਹੈਗੀ ਆ, ਗੁਰੂ ਸਾਹਿਬ ਨੇ ਦਿੱਤੀ ਆ, ਉਹ ਤੁਹਾਨੂੰ ਤੁਹਾਡੀ ਹੀ ਹੈਗੀ ਆ, ਤੁਹਾਡੇ ਹਵਾਲੇ ਕਰ ਦੇਣੀ ਆ।
ਭਗਤ ਪੂਰਨ ਸਿੰਘ ਜੀ ਦੇ ਵਿਚਾਰ।
ਨਹੀਂ, ਨਹੀਂ, ਉਹ ਤਾਂ ਬੜੇ ਬੜੇ ਨਹੀਂ, ਉਹ ਗੁਰੂ ਰਾਮਦਾਸ ਪਾਤਸ਼ਾਹ, ਉਹ ਦੇਖੋ ਜੀ, ਮੇਰੇ ਕੋਲ ਮੇਰਾ ਕੁਛ ਹੈ ਹੀ ਨਹੀਂ, ਉਹ ਪਿੱਛੋਂ ਦੇ ਰਿਹਾ ਗੁਰੂ ਰਾਮਦਾਸ, ਅੱਗੋਂ ਮੈਂ ਵੰਡੀ ਜਾ ਰਿਹਾ, ਮੁੱਕਦਾ ਹੀ ਨਹੀਂ।
ਉਹਨਾਂ ਦੀ
ਮੈਂ ਤੁਹਾਨੂੰ ਥੋੜੀ ਮਾਇਆ ਦੇਣਾ, ਤੁਸੀਂ ਨਾ ਬਾਬੇ ਉਹ ਆਹ ਮੰਜਾ ਠੀਕ ਕਰਾ ਲਿਓ, ਵੈਲਡਿੰਗ ਕਰਾ ਲਿਓ, ਹੈਂ। ਤੇ ਇੰਨੀ ਕੁ ਮਾਇਆ ਮੇਰੇ ਕੋਲ ਰੱਖ ਲਓ, ਮੈਂ ਤੁਹਾਨੂੰ ਪਤਾ ਕੀ ਵੈਲਡਿੰਗ ਹੋਣੀ ਆ, ਉੱਥੋਂ ਹੋਣੀ ਆ, ਤੇ ਇੱਕ ਆਹ ਉੱਥੋਂ ਤੁਹਾਡਾ ਵੈਲਡਿੰਗ ਹੋਣੀ ਨਾ ਉਹਨੇ।
ਕੋਈ ਨਹੀਂ, ਉਹਨੂੰ ਕਹਾਂਗੇ ਮਜ਼ਬੂਤ ਬਣਾ ਦੇ।
ਮਜ਼ਬੂਤ ਕਰ ਦੇ, ਠੀਕ ਆ? ਕਰਕੇ ਤੇ ਫਿਰ ਅਰਮਾਨ ਨਾਲ ਸੋਇਓ, ਮੈਂ ਤੁਹਾਨੂੰ ਰਜਾਈ ਵੀ ਦੇ ਦਿੰਦਾ ਬਣਾ ਕੇ, ਠੀਕ ਆ?
ਹਾਂ, ਰਜਾਈ ਦਾ।
ਹਾਂ, ਚਲੋ ਠੀਕ ਹੈ ਪਿਆਰਿਓ, ਧੰਨਵਾਦ ਜੀ।
ਚੰਗਾ।
ਤੇ ਬਹੁਤ ਬਹੁਤ ਸ਼ੁਕਰਾਨਾ ਤੁਹਾਡੇ, ਜਿਹੜਾ ਤੁਸੀਂ ਗਰਮ ਜਲ ਪਿਲਾਤਾ ਸਾਨੂੰ, ਠੀਕ ਹੈ ਜੀ?
ਚਲੋ, ਇਹ ਧੰਨਵਾਦ। ਨਹੀਂ ਤੁਹਾਡੇ ਕਰਮਾਂ 'ਚ।
<laughs>